ਤਸਵੀਰਾਂ ਵੀ ਤੁਹਾਨੂੰ ਇਸ ਵਕਤ ਦਿਖਾ ਰਹੇ ਹਾਂ ਜਹਾਨ ਖੇਲਾ PRTC centre, ਜਿੱਥੇ ਕਿ ਟ੍ਰੇਨਿੰਗ ਦਿੱਤੀ ਜਾਂਦੀ ਹੈ। ਰਿਕਰੂਟਸ ਹੁੰਦੇ ਨੇ ਜਿਹੜੇ ਕਿ ਭਰਤੀ ਹੋਣ ਦੇ ਲਈ ਆਏ ਹੁੰਦੇ ਨੇ, ਬੇਸਿਕ ਟ੍ਰੇਨਿੰਗ ਉਹਨਾਂ ਨੂੰ ਦਿੱਤੀ ਜਾਂਦੀ ਹੈ। 6 ਦੇ ਕਰੀਬ ਮੁਲਾਜ਼ਮ ਜਿਹੜੇ ਕਿ ਸੀਗੇ ਬੇਸਿਕ ਟ੍ਰੇਨਿੰਗ ਦੇ ਲਈ ਆਏ ਹੋਏ ਸੀਗੇ, ਉਹਨਾਂ ਦਾ ਜਿਹੜਾ ਕਿ ਡੋਪ ਟੈਸਟ ਪੋਜ਼ਿਟਿਵ ਪਾਇਆ ਗਿਆ ਹੈ। ਸੀਨੀਅਰ ਅਧਿਕਾਰੀ ਜਿਨ੍ਹਾਂ ਦੇ ਅੰਡਰ ਜਿਹੜੇ ਕਿ ਇਹ ਰਿਕਰੂਟ ਮੁਲਾਜ਼ਮ ਟ੍ਰੇਨਿੰਗ ਕਰ ਰਹੇ ਸੀ, ਉਹਨਾਂ ਨੂੰ ਬਿਹੇਵੀਅਰ 'ਚ ਕਿਤੇ ਨਾ ਕਿਤੇ ਜਿਹੜਾ ਕਿ ਉਹਨਾਂ ਦੇ ਸ਼ੱਕ ਪੈਂਦਾ ਹੈ, ਜਿਸ ਤੋਂ ਬਾਅਦ ਜਿਹੜਾ ਕਿ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਉਹਨਾਂ ਦੇ ਡੋਪ ਟੈਸਟ ਜਿਹੜੇ ਕਿ ਪੋਜ਼ਿਟਿਵ ਪਾਏ ਗਏ। ਟੀਵੀ ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਅੱਜ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਜਹਾਨ ਖੇਲਾ PRTC centre ਤੋਂ ਆ ਰਹੀ ਹੈ, ਜਿੱਥੇ ਕਿ 6 ਦੇ ਕਰੀਬ ਜਿਹੜੇ ਕਿ ਰਿਕਰੂਟ ਮੁਲਾਜ਼ਮ ਬੇਸਿਕ ਟ੍ਰੇਨਿੰਗ ਦੇ ਲਈ ਆਏ ਸੀ, ਉਹਨਾਂ ਦੇ ਡੋਪ ਟੈਸਟ ਪੋਜ਼ਿਟਿਵ ਪਾਏ ਗਏ ਨੇ, ਜਿਸ ਤੋਂ ਬਾਅਦ ਜਿਹੜਾ ਕਿ ਇੱਥੇ ਹੜਕੰਪ ਮਚ ਗਿਆ ਹੈ PRTC ਜਹਾਨ ਖੇਲਾਂ ਦੇ ਵਿਖੇ, ਜਿੱਥੇ ਕਿ ਤੁਹਾਨੂੰ ਦੱਸ ਦਈਏ 6 ਦੇ ਕਰੀਬ ਮੁਲਾਜ਼ਮ ਜਿਹੜੇ ਕਿ ਸੀਗੇ ਬੇਸਿਕ ਟ੍ਰੇਨਿੰਗ ਦੇ ਲਈ ਆਏ ਹੋਏ ਸੀਗੇ, ਉਹਨਾਂ ਦਾ ਜਿਹੜਾ ਕਿ ਡੋਪ ਟੈਸਟ ਪੋਜ਼ਿਟਿਵ ਪਾਇਆ ਗਿਆ ਹੈ। ਸੋ ਤਸਵੀਰਾਂ ਵੀ ਤੁਹਾਨੂੰ ਇਸ ਵਕਤ ਦਿਖਾ ਰਹੇ ਹਾਂ ਜਹਾਨ ਖੇਲਾ PRTC centre, ਜਿੱਥੇ ਕਿ ਟ੍ਰੇਨਿੰਗ ਦਿੱਤੀ ਜਾਂਦੀ ਹੈ। ਰਿਕਰੂਟਸ ਹੁੰਦੇ ਨੇ ਜਿਹੜੇ ਕਿ ਭਰਤੀ ਹੋਣ ਦੇ ਲਈ ਆਏ ਹੁੰਦੇ ਨੇ, ਬੇਸਿਕ ਟ੍ਰੇਨਿੰਗ ਉਹਨਾਂ ਨੂੰ ਦਿੱਤੀ ਜਾਂਦੀ ਹੈ PRTC ਜਹਾਨ ਖੇਲਾਂ ਵਿਖੇ, ਜਿੱਥੋਂ ਦੀ ਅੱਜ ਦੀ ਵੱਡੀ ਖਬਰ ਜਿਹੜੀ ਕਿ ਨਿਕਲ ਕੇ ਸਾਹਮਣੇ ਆ ਰਹੀ ਹੈ। ਬੀਤੇ 1-2 ਦਿਨ ਤੋਂ ਜਿਹੜਾ ਕਿ ਸੀਨੀਅਰ ਅਧਿਕਾਰੀ ਜਿਨ੍ਹਾਂ ਦੇ ਅੰਡਰ ਜਿਹੜੇ ਕਿ ਇਹ ਰਿਕਰੂਟ ਮੁਲਾਜ਼ਮ ਟ੍ਰੇਨਿੰਗ ਕਰ ਰਹੇ ਸੀ, ਉਹਨਾਂ ਨੂੰ ਬਿਹੇਵੀਅਰ 'ਚ ਕਿਤੇ ਨਾ ਕਿਤੇ ਜਿਹੜਾ ਕਿ ਉਹਨਾਂ ਦੇ ਸ਼ੱਕ ਪੈਂਦਾ ਹੈ, ਜਿਸ ਤੋਂ ਬਾਅਦ ਜਿਹੜਾ ਕਿ ਸਿਵਲ ਹਸਪੀਟਲ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਉਹਨਾਂ ਦੇ ਡੋਪ ਟੈਸਟ ਜਿਹੜੇ ਕਿ ਪੋਜ਼ਿਟਿਵ ਪਾਏ ਗਏ ਸਨ। 6 ਦੇ ਵਿੱਚੋਂ ਜਿਹੜੇ ਕਿ 3 ਰਿਕਰੂਟ ਮੁਲਾਜ਼ਮ ਪਟਿਆਲੇ ਦੇ ਸਨ, 2 ਤਰਨਤਾਰਨ ਦੇ ਸਨ ਤੇ ਇੱਕ ਜਿਹੜਾ ਕਿ ਮੁਲਾਜ਼ਮ ਉਹ ਲੁਧਿਆਣੇ ਦਾ ਸੀਗਾ। ਤੁਰੰਤ ਜਿਹੜਾ ਕਿ ਐਕਸ਼ਨ ਲਿੱਤਾ ਜਾਂਦਾ ਹੈ ਆਲਾ ਅਧਿਕਾਰੀਆਂ ਦੇ ਵੱਲੋਂ, ਜਦੋਂ ਠੀਕ ਨਹੀਂ ਲੱਗਦਾ ਉਹਨਾਂ ਨੂੰ ਕਿ ਜਿਹੜੇ ਕਿ ਇਹਨਾਂ ਦੀਆਂ ਹਰਕਤਾਂ ਨਹੀਂ ਠੀਕ ਜਾਂ ਨੋਟਿਸ ਉਹਨਾਂ ਵੱਲੋਂ ਕੀਤਾ ਜਾਂਦਾ ਹੈ ਕਿ ਕਿਸੇ ਤਰ੍ਹਾਂ ਦਾ ਜਿਹੜਾ ਕਿ ਨਸ਼ੇ ਵਾਲੀ ਸਮੱਗਰੀ ਇਹ ਲੈਂਦੇ ਨੇ, ਤਾਂ ਉਹਨਾਂ ਨੂੰ ਜਦੋਂ ਸ਼ੱਕ ਹੁੰਦਾ ਹੈ ਤਾਂ ਤੁਰੰਤ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਉਹਨਾਂ ਦਾ ਡੋਪ ਟੈਸਟ ਪੋਜ਼ਿਟਿਵ ਪਾਇਆ ਜਾਂਦਾ ਹੈ। ਤੇ ਦੂਜੇ ਪਾਸੇ ਅਸੀਂ ਗੱਲ ਕਰੀਏ ਤਾਂ ਯੁੱਧ ਨਸ਼ਿਆਂ ਵਿਰੁੱਧ ਵੀ ਜਿਹੜਾ ਕਿ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਛਿੜਿਆ ਹੋਇਆ ਹੈ। ਪੰਜਾਬ ਪੁਲਿਸ ਵੀ ਜਿਸ ਨੂੰ ਲੈ ਕੇ ਲਗਾਤਾਰ ਐਕਟਿਵ ਨਜ਼ਰ ਆ ਰਹੀ ਹੈ। ਪਰ ਜੇਕਰ ਆਉਣ ਵਾਲੇ ਜਿਹੜੇ ਕਿ ਮੁਲਾਜ਼ਮ ਨੇ, ਜਿਹੜੇ ਕਿ ਅਧਿਕਾਰੀ ਹੋਣਗੇ ਪੰਜਾਬ ਪੁਲਿਸ ਦੇ ਵਿੱਚ, ਉਹ ਜਿਹੜੇ ਕਿ ਇਸ ਤਰ੍ਹਾਂ ਦੇ ਨਾਲ ਪੋਜ਼ਿਟਿਵ ਪਾਏ ਜਾਣਗੇ ਡੋਪ ਟੈਸਟ ਦੇ ਵਿੱਚ, ਜਿਹੜਾ ਕਿ ਇੱਕ ਬਹੁਤ ਗਲਤ ਇੰਪੈਕਟ ਪੈਂਦਾ ਹੈ। ਸੋ ਇਸ ਵਕਤ ਤੁਹਾਨੂੰ ਜਹਾਨ ਖੇਲਾ ਤੋਂ ਲਾਈਵ ਦਿਖਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਫਿਰ ਤੋਂ ਮੁਲਾਜ਼ਮ ਜਿਹੜੇ ਕਿ ਪੰਜਾਬ ਪੁਲਿਸ ਦੇ ਜਿਹੜੇ ਕਿ ਰਿਕਰੂਟ ਮੁਲਾਜ਼ਮ ਹੁੰਦੇ ਨੇ 6 ਦੇ ਕਰੀਬ, ਜਿਨ੍ਹਾਂ ਦਾ ਡੋਪ ਟੈਸਟ ਪੋਜ਼ਿਟਿਵ ਪਾਇਆ ਜਾਂਦਾ ਹੈ ਤੇ ਆਲਾ ਅਧਿਕਾਰੀਆਂ ਦੇ ਵੱਲੋਂ ਉਸ ਤੋਂ ਬਾਅਦ ਉਹਨਾਂ ਨੂੰ ਜਿਹੜੀ ਕਿ ਟ੍ਰੇਨਿੰਗ ਉਹਨਾਂ ਦੀ ਕੈਂਸਲ ਕਰਕੇ ਉਹਨਾਂ ਨੂੰ ਘਰਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। Jagbani ਟੀਵੀ ਲਈ ਅਨਿਕੇਤ ਸ਼ਰਮਾ ਦੇ ਨਾਲ ਕੈਮਰਾਮੈਨ ਮਨਜੀਤ ਬਲੱਗਨ, ਹੁਸ਼ਿਆਰਪੁਰ।